ਕਿ ਤੁਹਾਡੀ ਇਸ ਭੈਣ ਦਾ ਜਨਮ ਪੱਟੀ ਸ਼ਹਿਰ 'ਚ ਮੀਂਹ ਪਈ ਵਰਦੇ ਮੀਂਹ 'ਚ ਸਾਉਣ ਭਾਦਰੋਂ ਦੇ ਮਹੀਨੇ ਗੱਡੇ ਦੇ ਛੱਤ ਥੱਲੇ ਹੋਇਆ ਸੀ। ਤੇ ਜਦੋਂ ਸਾਡੇ ਬਜ਼ੁਰਗ ਇੱਥੇ ਉਤਵਾ ਵਿਖੇ ਆਏ ਸੀ ਤੇ ਸਾਢੇ ਸੱਤ ਸੌ ਕਿੱਲੇ ਦੇ ਮਾਲਕ ਸੀ ਜੋ ਉੱਥੇ ਛੱਡ ਕੇ ਆਏ, ਸਾਹਿਬੇ ਜਾਇਦਾਦ ਸੀ, ਸਰਦਾਰ ਸੀ। ਤੇ ਜਦੋਂ ਇੱਥੇ ਆਏ ਉਹਨਾਂ ਕੋਲ ਇੱਕ ਸੇਰ ਆਟਾ ਵੀ ਨਹੀਂ ਸੀ। ਮੇਰੇ ਬਜ਼ੁਰਗਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਸੁਣ ਕੇ ਮਾਣ ਵੀ ਹੋਇਆ ਤੇ ਰੋਣਾ ਵੀ ਆਇਆ।
ਬਿਲਕੁਲ।
ਬਰਕਤ ਖਾਨ ਨੇ ਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਇਹ ਚਾਰ ਕਮਰੇ ਨੇ ਜਿਹੜੇ ਵੀ ਇਹ ਚਾਚੇ ਹੋਰਾਂ ਦੇ ਹੱਥਾਂ ਦੇ ਪਾਏ ਆ। ਖਾਸ ਤੌਰ ਤੇ ਉਹ ਰਾਜਨੀਤਿਕ ਲੋਕਾਂ ਪ੍ਰਤੀ ਗਿਲਾ ਕਰਦੇ ਹੁੰਦੇ ਸੀ ਕਿ ਇੱਥੋਂ ਦੀ ਰਾਜਨੀਤੀ ਤਾਂ ਸਿਰਫ ਸੱਤਾ ਪ੍ਰਾਪਤੀ ਤੱਕ ਹੀ ਸੀਮਿਤ ਹੈ। ਤੇ ਸਾਰੀ ਜ਼ਿੰਦਗੀ ਮੈਂ ਉਹਨਾਂ ਨੂੰ ਦੇਖਦਾ ਰਿਹਾ, ਉਹਨਾਂ ਨੂੰ ਇੱਕ ਗੱਲ ਦਾ ਬੜਾ ਗਿਲਾ ਰਿਹਾ, ਉਹ ਇਹ ਗੱਲ ਨਹੀਂ ਸਮਝ ਸਕੇ ਵੀ ਸਾਨੂੰ ਉਜਾੜਿਆ ਕਿਉਂ ਗਿਆ, ਸਾਨੂੰ ਇਹ ਸਜ਼ਾ ਕਿਸ ਲਈ ਦਿੱਤੀ ਗਈ। ਤੇ ਉਹ ਫਿਰ ਮਾਤਾ ਜੀ ਨਾਲ ਗੱਲ ਕਰਕੇ ਖੁਸ਼ ਵੀ ਬੜੇ ਹੋਏ ਤੇ ਰੋਏ ਵੀ ਬਹੁਤ ਕਿ ਸਾਡੇ ਲੋਕਾਂ ਦੀ ਤਾਂ ਕੋਈ ਲੜਾਈ ਨਹੀਂ ਹੈਗੀ, ਅਸੀਂ ਤਾਂ ਇੱਕ ਦੂਜੇ ਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਤਾਂ ਇੱਕ ਦੂਜੇ ਨਾਲ ਜਿਹੜਾ ਹੈ ਵਪਾਰ ਦੀਆਂ ਸਾਂਝਾਂ ਚਾਹੁੰਦੇ ਹਾਂ, ਅਸੀਂ ਤਾਂ ਇੱਕ ਦੂਜੇ ਨਾਲ ਪਿਆਰ ਦੀਆਂ ਸਾਂਝਾਂ ਚਾਹੁੰਦੇ ਹਾਂ।
ਸਤਿ ਸ੍ਰੀ ਅਕਾਲ ਦੋਸਤੋ, Azaad TV ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਕਰਦੇ ਹਾਂ। ਉੱਨੀ ਸੌ ਸੰਤਾਲੀ ਦੀ ਗੱਲ ਕਰੀਏ ਤਾਂ ਇੱਕ ਸੰਪੂਰਨ punjab ਦਾ ਜਿਹੜਾ ਚੇਤਾ ਆਉਂਦਾ ਹੈ ਤੇ ਉਹ ਇੱਕ ਕਾਲਾ ਦੌਰ ਜਿਹੜਾ ਹੈਗਾ ਸਾਡੀਆਂ ਅੱਖਾਂ ਦੇ ਸਾਹਮਣਿਓਂ ਗੁਜ਼ਰ ਜਾਂਦਾ ਹੈ, ਜਦੋਂ ਹੱਸਦੇ ਵਸਦੇ punjab ਦੇ ਦੋ ਟੋਟੇ ਕਰ ਦਿੱਤੇ ਗਏ, punjab ਦੋ ਭਾਗਾਂ ਵਿੱਚ ਵੰਡਿਆ ਗਿਆ। ਬਹੁਤ ਸਾਰੀ ਕਤਲੋਗਾਰਤ ਦੋਨੋਂ ਪਾਸੇ ਜਿਹੜੀ ਸੀਗੀ ਉਹ ਹੋਈ, ਇਨਸਾਨੀਅਤ ਦਾ ਖੂਨ ਜਿਹੜਾ ਵਹਿਆ ਤੇ ਬਹੁਤ ਸਾਰੇ ਲੋਕ ਜਿਹੜੇ ਹਿੰਦੁਸਤਾਨ ਵਾਲੇ ਪਾਸੇ ਸੀ ਇੱਧਰੋਂ ਹਿਜਰਤ ਕਰਕੇ ਪਾਕਿਸਤਾਨ ਗਏ ਤੇ ਉੱਧਰੋਂ ਬਹੁਤ ਸਾਰੇ ਲੋਕਾਂ ਨੂੰ ਆਪਣੇ ਘਰ-ਬਾਰ ਛੱਡ ਕੇ ਹਿੰਦੁਸਤਾਨ ਵਾਲੇ ਪਾਸੇ ਆਉਣਾ ਪਿਆ।
ਆਪਣੇ ਘਰ, ਆਪਣੇ ਪਰਿਵਾਰ, ਆਪਣੀਆਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਪਾਕਿਸਤਾਨ ਦੇ ਵਿੱਚ ਛੱਡ ਕੇ ਜਦੋਂ ਲੋਕ ਇੱਧਰ ਆਏ ਤੇ ਮਿੱਟੀ ਦਾ ਮੋਹ ਪੂਰੀ ਉਮਰ ਉਹਨਾਂ ਦੇ ਨਾਲ ਜਿਹੜਾ ਜੁੜਿਆ ਰਿਹਾ। ਸੋ ਇਦਾਂ ਦੀ ਇੱਕ ਕਹਾਣੀ, ਇਦਾਂ ਦੇ ਇੱਕ ਬਜ਼ੁਰਗ ਜਿਹੜੇ ਆਪਣੇ ਬਜ਼ੁਰਗਾਂ ਦੇ ਪਿੰਡ ਜਾ ਕੇ ਆਏ ਨੇ, ਸਰਦਾਰ ਅਜੀਤ ਸਿੰਘ ਸੰਧੂ ਜੀ, ਉਹਨਾਂ ਦੇ ਨਾਲ ਤੁਹਾਨੂੰ ਮਿਲਵਾਉਂਦੇ ਹਾਂ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਜਦੋਂ ਆਪਣੇ ਪਿੰਡ ਗਏ ਜਾਂ ਜਿਹੜੀਆਂ ਗੱਲਾਂ ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਸੁਣੀਆਂ, ਉਹਨਾਂ ਦੇ ਦਿਲ ਦੇ ਵਿੱਚ ਆਪਣੇ ਪਿੰਡ ਦੇ ਦੀ ਜਿਹੜੀ ਆ ਸਾਂਝ ਜਾਂ ਉਹਨਾਂ ਦੇ ਦਿਲ ਦੇ ਵਿੱਚ ਆਪਣੇ ਪਿੰਡ ਜਾਣ ਦੀ ਤਾਂਘ ਕਿਵੇਂ ਪੈਦਾ ਹੋਈ। ਸੋ ਆਓ ਗੱਲ ਕਰਦੇ ਹਾਂ ਸਰਦਾਰ ਅਜੀਤ ਸਿੰਘ ਸੰਧੂ ਜੀ ਨਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਜੀ ਆਇਆਂ ਨੂੰ।
ਬਾਪੂ ਜੀ, ਜਦੋਂ ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਜਨਮ ਇੱਧਰ ਦਾ ਹੈ, ਤੁਹਾਡਾ ਜਨਮ ਕਦੋਂ ਹੋਇਆ?
ਮੇਰਾ ਜਨਮ ਵੀਹ ਦੋ ਉੱਨੀ ਸੌ ਤਰੇਹਠ ਨੂੰ ਜ਼ਿਲ੍ਹੇ ਸੰਗਰੂਰ ਦੇ ਪਿੰਡ ਕੁਤਬਾ ਵਿੱਚ ਹੀ ਹੋਇਆ।
ਬਾਪੂ ਜੀ, ਜਿਵੇਂ ਤੁਸੀਂ ਦੱਸਦੇ ਹੋ ਕਿ ਇੱਕ ਮਿੱਟੀ ਦਾ ਮੋਹ ਜਿਹੜਾ ਤੁਹਾਡਾ ਬਣਿਆ ਜਦ ਕਿ ਤੁਸੀਂ ਤੁਹਾਡਾ ਜਨਮ ਇੱਧਰ ਆ ਕੇ ਹੋਇਆ, ਤੇ ਕਿੱਦਾਂ ਦਾ ਮਤਲਬ ਪਰਿਵਾਰਕ ਮਾਹੌਲ ਸੀ ਜਦੋਂ ਬਜ਼ੁਰਗ ਉੱਧਰੋਂ ਜਿਹੜੇ ਛੱਡ ਕੇ ਆਏ ਸੀ, ਕਿੱਦਾਂ ਦੀਆਂ ਗੱਲਾਂ ਕਰਦੇ ਸੀ ਜਾਂ ਕਿੱਦਾਂ ਦਾ ਉਹ ਮਾਹੌਲ ਸੀ ਕਿ ਤੁਹਾਨੂੰ ਵੀ ਉਸ ਮਿੱਟੀ ਦੇ ਨਾਲ ਇੰਨਾ ਲਗਾਵ ਹੋ ਗਿਆ?
ਸਾਡੇ ਬਜ਼ੁਰਗ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜਦੋਂ ਇੱਥੇ ਆਏ ਤੇ ਸਾਰਿਆਂ ਤੋਂ ਪਹਿਲਾਂ ਉਹ ਲੁਧਿਆਣੇ ਡਿਸਟ੍ਰਿਕਟ ਵਿੱਚ ਉਹਨਾਂ ਦੀ ਐਂਟਰੀ ਹੋਈ।
ਅੱਛਾ ਜੀ।
ਉਸ ਤੋਂ ਬਾਅਦ ਉਹ ਰਾਏਕੋਟ ਦੇ ਲਾਗੇ ਸੁਲਤਾਨ ਖਾਂ ਵਾਲਾ ਪਿੰਡ ਹੈ ਛੋਟਾ ਜਿਹਾ ਇੱਕ।
ਜੀ।
ਸਾਡਾ ਸਾਰਾ ਖਾਨਦਾਨ, ਸਾਡਾ ਸਾਰਾ ਪਰਿਵਾਰ ਉੱਥੇ ਠਹਿਰਿਆ ਕੁਝ ਦੇਰ, ਜਿਸ ਨੂੰ ਕੱਚੀ ਲਾਟ ਵੀ ਕਿਹਾ ਜਾਂਦਾ। ਕੱਚੀ ਲਾਟ ਦਾ ਭਾਵ ਸੀ ਕਿ ਹਰ ਪਰਿਵਾਰ ਨੂੰ ਦਸ ਏਕੜ ਗੁਜ਼ਾਰੇ ਵਾਸਤੇ ਸਰਕਾਰ ਵੱਲੋਂ ਜ਼ਮੀਨ ਦਿੱਤੀ ਗਈ ਸੀ ਆਰਜੀ ਤੌਰ 'ਤੇ।
ਜੀ।
ਉਸ ਤੋਂ ਬਾਅਦ ਫਿਰ ਡੇਢ ਤੋਂ ਦੋ ਸਾਲ ਦੇ ਵਿੱਚ ਵਿੱਚ ਫਿਰ ਪੱਕੀ ਲਾਟ ਸ਼ੁਰੂ ਹੋਈ। ਜੋ ਉੱਧਰੋਂ ਉਹਨਾਂ ਦਾ ਰਿਕਾਰਡ ਬਣ ਕੇ ਆਇਆ ਸੀ ਪਾਕਿਸਤਾਨ ਤੋਂ, ਉਸ ਦਾ ਹੈੱਡਕੁਆਟਰ ਉਸ ਸਮੇਂ ਜਲੰਧਰ ਸੀ ਬਜ਼ੁਰਗਾਂ ਦੇ ਦੱਸਣ ਮੁਤਾਬਕ, ਅਤੇ ਉਹਦੇ ਨਾਲ ਫਿਰ ਜਿਹੜੀ ਸੀ ਪੱਕੀ ਅਲਾਟਮੈਂਟ ਸ਼ੁਰੂ ਹੋਈ।
ਅੱਛਾ
ਅਤੇ ਮੇਰੇ ਤਾਇਆ ਜੀ ਸਰਦਾਰ ਬੰਤਾ ਸਿੰਘ ਜੀ, ਮੇਰੇ ਪਿਤਾ ਜੀ ਸਰਦਾਰ ਤਾਰਾ ਸਿੰਘ ਜੀ, ਦੋ ਭਰਾ ਸੀਗੇ।
ਜੀ।
ਮੇਰੇ ਤਾਇਆ ਜੀ ਨੂੰ ਜਿਹੜੀ ਸੀ ਜ਼ਮੀਨ ਸੱਤਰ ਏਕੜ ਸੁਲਤਾਨ ਖਾਂ ਵਾਲਾ, ਜੋ ਹੁਣ ਰਾਏਕੋਟ ਦੇ ਨਜ਼ਦੀਕ ਹੈ ਪਿੰਡ, ਉੱਥੇ ਅਲਾਟ ਹੋਈ। ਅਤੇ ਮੇਰੇ ਪਿਤਾ ਜੀ ਸਰਦਾਰ ਤਾਰਾ ਸਿੰਘ ਨੂੰ ਇੱਥੇ ਕੁਤਬਾ ਵਿਖੇ ਸੱਤਰ ਏਕੜ ਜ਼ਮੀਨ ਸੀ ਜਿਹੜੀ ਉਹ ਅਲਾਟ ਹੋਈ।
ਅੱਛਾ ਬਾਬਾ ਜੀ, ਇੱਕ ਜਿਵੇਂ ਇਹ ਪੱਕੀ ਅਲਾਟਮੈਂਟ ਸੀ ਜਿਹੜੀ, ਇਹ ਜਿੰਨੀ ਜ਼ਮੀਨ ਉੱਧਰ ਉਹ ਛੱਡ ਕੇ ਆਏ ਸੀ ਉਹਦੇ ਆਧਾਰ ਤੇ ਹੋਈ ਜਾਂ ਮਤਲਬ ਇਹਦਾ ਆਧਾਰ ਕੁਛ ਹੋਰ ਰੱਖਿਆ ਗਿਆ?
ਨਹੀਂ ਨਹੀਂ, ਇਹ ਤਾਂ ਇਹ ਤਾਂ ਬੜੀਆਂ ਵੱਡੇ ਦਰਦ ਨੇ ਇਹ। ਸਾਡੇ ਬਜ਼ੁਰਗਾਂ ਦੀ, ਦੋ ਭਰਾਵਾਂ ਦੀ ਜਿਹੜੀ ਉੱਥੇ ਦੀ ਮਾਲਕੀ ਸੀ ਉਹ ਸਾਢੇ ਸੱਤ ਸੌ ਕਿੱਲਾ ਸੀ, ਅਠਾਈ ਮਰੱਬੇ ਸੀ ਪੂਰੇ।
ਜੀ, ਅੱਛਾ
ਅਤੇ ਇੱਥੇ ਆ ਕੇ ਉੱਥੇ ਉਹ ਸਾਡਾ ਜਿਹੜਾ ਸੀ ਪਿੰਡ ਉਹ ਰਾਵੀ ਦੇ ਕੰਢੇ 'ਤੇ ਸੀ।
ਜੀ,
ਉਹ ਰਾਵੀ ਦਰਿਆ ਦੇ ਕਰਕੇ ਵੀ ਜਿਹੜਾ ਸੀ ਉਹ ਸਾਨੂੰ ਕੱਟ ਲੱਗ ਗਿਆ ਸਾਰਾ ਮੰਡ ਦਾ ਏਰੀਆ ਕਰਕੇ।
ਉਹ ਮੰਡ ਦਾ ਏਰੀਆ ਕਰਕੇ
ਹਾਲਾਂਕਿ ਫਸਲ ਵੀ ਬੜੀ ਹੁੰਦੀ ਸੀ, ਜ਼ਮੀਨਾਂ ਵੀ ਬੜੀਆਂ ਅੱਛੀਆਂ ਸੀ, ਪਰ ਸਰਕਾਰ ਨੇ ਉਹ ਜਿਹੜਾ ਸੀ ਉਹ ਕੱਟ ਲਾਇਆ ਉਹਦੇ 'ਚ ਵੱਡੇ ਜ਼ਿਮੀਂਦਾਰਾਂ ਨੂੰ, ਅਤੇ ਉਹਦੇ 'ਚ ਇੱਥੇ ਆ ਕੇ ਸਾਨੂੰ ਸਿਰਫ ਇੱਕ ਸੌ ਚਾਲੀ ਏਕੜ ਹੀ ਮਿਲ ਸਕੀ।
ਜੀ।
ਤੇ ਬਾਪੂ ਜੀ, ਉਧਰੋਂ ਜਦੋਂ ਪਰਿਵਾਰ ਸਾਰਾ ਕੁਝ ਛੱਡ ਕੇ ਆਇਆ, ਉਹ ਵਾਲੀਆਂ ਜਿਹੜੀਆਂ ਯਾਦਾਂ ਨੇ, ਕੌਣ ਕੌਣ ਉਧਰੋਂ ਚੱਲਿਆ, ਕਿੱਦਾਂ ਦੇ ਹਾਲਾਤ ਸੀ, ਕਿਵੇਂ ਉਹ ਇੱਥੋਂ ਤੱਕ ਪਹੁੰਚੇ, ਉਹ ਵੀ ਤੁਹਾਨੂੰ ਬਾਪੂ ਜੀ ਹੁਣਾਂ ਨੇ ਦੱਸਿਆ ਹੋਵੇਗਾ ਸਾਰਾ ਜੀ?
ਬਿਲਕੁਲ, ਉਹ ਸਾਰੇ ਮੇਰੇ ਸਤਿਕਾਰਯੋਗ ਮਾਤਾ ਦਿਆਲ ਕੌਰ ਜੀ, ਉਹ ਅਕਤੂਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਐਕਸਪਾਇਰ ਹੋਏ ਨੇ। ਇੱਕ ਸੌ ਛੇ ਸਾਲ ਦੀ ਉਮਰ ਸੀ ਉਹ ਜਦੋਂ ਉਹਨਾਂ ਦੀ, ਔਰ ਇੱਕ ਸੌ ਛੇ ਸਾਲ ਦੀ ਉਮਰ ਤੱਕ ਉਹ ਬਿਲਕੁਲ ਰਿਸ਼ਟ ਪੁਸ਼ਟ ਪੂਰੇ ਤੰਦਰੁਸਤ ਰਹੇ ਨੇ। ਬੁਢਾਪੇ ਦੇ ਕਾਰਨ ਉਹਨਾਂ ਨੇ ਜਿਹੜਾ ਸੀ ਅਕਾਲ ਚਲਾਣਾ ਪ੍ਰਾਪਤ ਕੀਤਾ। ਉਹਨਾਂ ਤੋਂ ਅਸੀਂ ਬੜੀਆਂ ਗੱਲਾਂ ਸੁਣੀਆਂ। ਆਪਦੇ ਪਿਤਾ ਜੀ ਸਰਦਾਰ ਤਾਰਾ ਸਿੰਘ ਤੋਂ ਦੋ ਹਜ਼ਾਰ ਦੇ ਵਿੱਚ ਐਕਸਪਾਇਰ ਹੋਏ, ਉਹਨਾਂ ਤੋਂ ਬੜੀਆਂ ਕਹਾਣੀਆਂ ਸੁਣੀਆਂ। ਜਿਹੜਾ ਉਹਨਾਂ ਦਾ ਉੱਨੀ ਸੌ ਸੰਤਾਲੀ ਤੋਂ ਉੱਜੜ ਕੇ ਇੱਧਰ ਆਉਣਾ ਸੀ, ਉਹ ਜੋ ਦਰਦ ਸੀ ਉਹ ਤਾਂ ਹੈ ਹੀ ਹੈ ਸੀ, ਪਰ ਜਿੰਨੀਆਂ ਮੁਸ਼ਕਲਾਂ ਦਾ ਉਹਨਾਂ ਨੇ ਸਾਹਮਣਾ ਕੀਤਾ ਉਹ ਉਸ ਤੋਂ ਵੀ ਜ਼ਿਆਦਾ ਔਖੀਆਂ ਸੀ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਜੀ ਉੱਥੋਂ ਜਦੋਂ ਇੱਧਰ ਆਏ ਹੋ?
ਮੈਂ ਤੁਹਾਨੂੰ ਮੇਨ ਘਟਨਾ ਹੀ ਦੱਸਦਾ। ਇੱਕ ਦੋ ਮੇਰੇ ਮਾਤਾ ਜੀ ਸਾਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਪਾਕਿਸਤਾਨ ਤੋਂ ਕਾਫਲਾ ਤੁਰਿਆ, ਸਾਡਾ ਪਿੰਡ ਲਾਹੌਰ ਤੋਂ ਬਵੰਜਾ ਕਿਲੋਮੀਟਰ ਦੂਰ ਸੀ, ਨਥੇਹ ਖਾਲਸਾ ਸਾਡਾ ਪਿੰਡ ਸੀ, ਥਾਣਾ ਭਾਈ ਫੇਰੂ, ਲਾਹੌਰ ਤੋਂ ਕਰਾਚੀ ਰੋਡ ਦੇ ਉੱਪਰ ਇਹ ਸਥਿਤ ਹੈ।
ਅੱਛਾ ਜੀ,
ਉੱਥੋਂ ਜਦੋਂ ਕਾਫਲਾ ਤੁਰਿਆ ਤੇ ਫਿਰ ਸਾਰੇ ਕਾਫਲਿਆਂ ਨੂੰ ਇੱਕ ਵਾਰ ਪੱਟੀ ਸ਼ਹਿਰ ਦੇ ਵਿੱਚ ਰੋਕ ਦਿੱਤਾ ਗਿਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ।
ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ।
ਹਾਂ, ਤਾਂ ਕਿ ਉੱਥੋਂ ਫਿਰ ਜਿਹੜਾ ਸੀ ਵੱਖ-ਵੱਖ ਡਾਇਰੈਕਸ਼ਨ ਸਰਕਾਰ ਵੱਲੋਂ ਹੁੰਦੀਆਂ ਸੀ ਕਿ ਤੁਸੀਂ ਇਹ ਜਿਹੜੇ ਫਲਾਨੀ ਤਹਿਸੀਲ ਵਾਲੇ ਨੇ ਇਹ ਫਲਾਣੇ ਪਾਸੇ ਨੂੰ ਰੋਕ ਕਰ ਲਓ, ਜਿਹੜੇ ਫਲਾਣੀ ਤਹਿਸੀਲ ਵਾਲੇ ਨੇ ਇਹ ਕਰਨਾਲ ਚਲੇ ਜਾਓ। ਇਸ ਤਰ੍ਹਾਂ ਕਰਕੇ ਉਹ ਸਾਰੀ ਉਹ ਵੰਡ ਹੋਈ ਆਰਜੀ ਤੌਰ 'ਤੇ। ਉੱਥੇ ਉੱਥੇ ਤਕਰੀਬਨ ਇੱਕ ਤੋਂ ਡੇਢ ਮਹੀਨਾ ਪੱਟੀ ਸ਼ਹਿਰ ਦੇ ਵਿੱਚ ਸਾਰੇ ਕਾਫਲਿਆਂ ਨੂੰ ਰੋਕਿਆ ਗਿਆ।
ਜੀ
ਅਤੇ ਮੇਰੇ ਇੱਕ ਵੱਡੇ ਭੈਣ ਜੀ ਸੀ, ਸਰਦਾਰਨੀ ਅਨੂਪ ਕੌਰ ਉਹਨਾਂ ਦਾ ਨਾਂ ਸੀ। ਹੁਣ ਤਾਂ ਉਹ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਸੰਨ ਦੋ ਹਜ਼ਾਰ ਸਤਾਰਾਂ 'ਚ ਜਾਂ ਅਠਾਰਾਂ 'ਚ ਦੇ ਸ਼ੁਰੂ 'ਚ ਉਹ ਰੱਬ ਨੂੰ ਪਿਆਰੇ ਹੋ ਗਏ। ਉਹ ਅਬੋਹਰ ਵਿਆਹੇ ਹੋਏ ਸੀ।
ਜੀ।
ਅਤੇ ਮੇਰੀ ਮਾਤਾ ਜੀ ਨੇ ਦੱਸਿਆ ਜਿਸ ਦਿਨ ਸਾਡੀ ਉਹ ਭੈਣ ਐਕਸਪਾਇਰ ਹੋਈ ਕਿ ਤੁਹਾਡੀ ਇਸ ਭੈਣ ਦਾ ਜਨਮ ਪੱਟੀ ਸ਼ਹਿਰ 'ਚ ਮੀਂਹ ਪਈ ਵਰਦੇ ਮੀਂਹ 'ਚ ਸਾਉਣ ਭਾਦਰੋਂ ਦੇ ਮਹੀਨੇ ਗੱਡੇ ਦੇ ਛੱਤ ਥੱਲੇ ਹੋਇਆ ਸੀ।
ਬਹੁਤ ਜਿਹੜਾ ਦਰਦ ਉਸ ਵੇਲੇ ਸੀਗਾ, ਮਤਲਬ ਮਾਹੌਲ ਹੀ ਇੱਦਾਂ ਦਾ ਕਿ ਇਨਸਾਨ ਜਿਹੜੇ ਸੀ ਹੈਵਾਨ ਬਣ ਚੁੱਕੇ ਸੀ ਉਸ ਵੇਲੇ। ਤੇ ਹੋਰ ਇਸ ਤਰ੍ਹਾਂ ਦੀਆਂ ਮਤਲਬ ਕਿੱਦਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਦੇ ਦੌਰ ਦੇ ਵਿੱਚੋਂ ਲੰਘੇ?
ਸਾਰੇ ਮੇਰੇ ਪਿਤਾ ਜੀ ਦੱਸਦੇ ਹੁੰਦੇ ਸੀ ਕਿ ਸਾਰੇ ਸ਼ਹਿਰ ਪੱਟੀ ਦੇ ਵਿੱਚ ਘੁੰਮ ਲਏ ਸੀ, ਕਿਸੇ ਨੇ ਛੱਤ ਦਾ ਆਸਰਾ ਨਹੀਂ ਸੀ ਦਿੱਤਾ ਕਿ ਸਾਡੀ ਔਰਤ ਨੂੰ ਬੱਚਾ ਹੋਣ ਵਾਲਾ ਤੇ ਛੱਤ ਦਾ ਆਸਰਾ ਮੰਗ ਲਈਏ, ਤੇ ਉਹ ਨਹੀਂ ਸੀ ਕਿਸੇ ਨੇ ਦਿੱਤਾ। ਫਿਰ ਸਾਡੀ ਉਸ ਭੈਣ ਦਾ ਜਨਮ ਸੀ ਜਿਹੜਾ ਗੱਡੇ ਦੀ ਛੱਤ ਥੱਲੇ ਹੋਇਆ ਸੀ। ਤੇ ਜਦੋਂ ਸਾਡੇ ਬਜ਼ੁਰਗ ਇੱਥੇ ਕੁਤਬਾ ਵਿਖੇ ਆਏ ਸੀ ਤੇ ਸਾਢੇ ਸੱਤ ਸੌ ਕਿੱਲੇ ਦੇ ਮਾਲਕ ਸੀ ਜੋ ਉੱਥੇ ਛੱਡ ਕੇ ਆਏ, ਸਾਹਿਬੇ ਜਾਇਦਾਦ ਸੀ, ਸਰਦਾਰ ਸੀ। ਤੇ ਜਦੋਂ ਇੱਥੇ ਆਏ ਉਹਨਾਂ ਕੋਲ ਇੱਕ ਸੇਰ ਆਟਾ ਵੀ ਨਹੀਂ ਸੀ ਹੈਗਾ। ਇੱਥੇ ਇੱਕ ਸਾਡਾ ਗੁਆਂਢੀ ਪਿੰਡ ਹੈ ਪੰਡੋਰੀ,
ਜੀ।
ਉੱਥੋਂ ਦੇ ਇੱਕ ਬਹੁਤ ਹੀ ਭਲੇ ਪੁਰਸ਼, ਹੁਣ ਤਾਂ ਰੱਬ ਨੂੰ ਪਿਆਰੇ ਹੋ ਗਏ, ਨੰਬਰਦਾਰ ਸਰਦਾਰ ਸੁਰਜੀਤ ਸਿੰਘ। ਉਹਨਾਂ ਦੇ ਪਿਆਰ, ਉਹਨਾਂ ਦੇ ਪਰਿਵਾਰ ਨਾਲ ਮੇਰੀ ਬੜੀ ਨੇੜਤਾ ਹੈ, ਬੜੇ ਨੇੜੇ ਦੇ ਮੇਰੇ ਦਿਲੀ ਸੰਬੰਧ ਨੇ। ਮੇਰੇ ਮਾਤਾ ਪਿਤਾ ਜੀ ਦੱਸਦੇ ਹੁੰਦੇ ਸੀ ਕਿ ਜਿਸ ਦਿਨ ਪਹਿਲੇ ਦਿਨ ਕੁਤਬੇ ਆਏ ਸੀ ਤਾਂ ਉਸ ਦਿਨ ਸਾਰਿਆਂ ਤੋਂ ਪਹਿਲਾਂ ਇੱਥੋਂ ਦੇ ਜਿਹੜੇ ਜੱਦੀ ਪੁਸ਼ਤੀ ਵਸਨੀਕ ਸੀ, ਜਿਨ੍ਹਾਂ ਨੂੰ ਆਪਾਂ ਮਾਲਵੇ ਵਾਲੇ ਕਹਿੰਦੇ ਹਾਂ, ਉਹ ਸਰਦਾਰ ਸਰਜੀਤ ਸਿੰਘ ਨੰਬਰਦਾਰ ਸਾਡੇ ਬਜ਼ੁਰਗਾਂ ਕੋਲ ਆਏ ਸੀ ਇੱਥੇ ਕੁਤਬੇ। ਤੇ ਉਹਨਾਂ ਨੇ ਆ ਕੇ ਪੁੱਛਿਆ ਵੀ ਸਰਦਾਰ ਜੀ, ਵੀ ਤੁਸੀਂ ਬਿਪਤਾ ਚੋਂ ਆਏ ਹੋ, ਵੀ ਦੱਸੋ ਤੁਹਾਡੀ ਕੀ ਮਦਦ ਕਰੀਏ। ਤੇ ਮੇਰੇ ਪਿਤਾ ਜੀ ਨੇ ਕਿਹਾ ਸੀ ਵੀ ਸਰਦਾਰਾ, ਸਾਡੇ ਕੋਲ ਤਾਂ ਕੁਛ ਨਹੀਂ ਹੈ ਖਾਣ ਪੀਣ ਲਈ, ਕੋਈ ਪੈਸਾ ਨਹੀਂ, ਕਿਉਂਕਿ ਸਾਡੇ ਜਿਹੜੇ ਕੋਈ ਚਾਰ ਪੈਸੇ ਲੈ ਕੇ ਉੱਥੋਂ ਆਏ ਸੀ ਨਾਲ, ਉਹ ਜਦੋਂ ਪੱਟੀ ਵਿਖੇ ਉੱਥੇ ਇੱਕ ਡੇਢ ਮਹੀਨਾ ਰੁਕੇ ਰਹੇ ਤਾਂ ਉੱਥੇ ਕਾਫਲਿਆਂ ਦੇ ਵਿੱਚ ਚੋਰੀਆਂ ਬਹੁਤ ਹੁੰਦੀਆਂ ਸੀ, ਲੁੱਟਮਾਰ ਬਹੁਤ ਹੁੰਦੀ ਸੀ, ਤੇ ਉੱਥੇ ਉਹ ਸਾਰੇ ਜਿਹੜੇ ਸੀ ਖੁਰਦ-ਬੁਰਦ ਹੋ ਗਏ ਸੀ। ਤੇ ਫਿਰ ਉਹ ਇੱਥੇ ਉਹ ਸਰਦਾਰ ਸਰਜੀਤ ਸਿੰਘ ਜੀ ਨੇ ਦੋ ਗੱਟੇ ਆਟੇ ਦੇ, ਇੱਕ ਝੋਲਾ ਵੱਡਾ ਭਰ ਕੇ ਦਾਲ ਦਾ ਲਿਆ ਕੇ ਦਿੱਤਾ।
ਬਾਪੂ ਜੀ, ਜਿਹੜੀ ਇਹ ਸਾਂਝ ਆ, ਜਿਵੇਂ ਇੱਥੇ ਆ ਕੇ ਮਤਲਬ ਇੱਕ ਸਾਂਝ ਹੀ ਸੀਗੀ ਜਿਹੜੀ ਇੱਥੋਂ ਦੇ ਲੋਕਾਂ ਨੇ ਉਹਨਾਂ ਲਈ ਦਿਖਾਈ, ਤੇ ਜਦੋਂ ਬਜ਼ੁਰਗਾਂ ਨੇ ਦੱਸਿਆ ਹੋਵੇਗਾ ਕਿ ਪੁਰਾਣੇ ਪਿੰਡ ਦੇ ਵਿੱਚ, ਕਿਉਂਕਿ ਉਹ ਮੁਸਲਮ ਤੇ ਜਿਹੜੇ ਸਿੱਖ ਹਿੰਦੂ ਸਾਰੇ ਉਦੋਂ ਇਕੱਠੇ ਰਹਿੰਦੇ ਸੀ, ਜਦੋਂ ਇਹ ਉਜਾੜਾ ਪੈਂਦਾ ਹੈ ਉੱਥੋਂ, ਤੇ ਜਿਹੜੀ ਉੱਥੇ ਸਾਂਝ ਸੀ ਖਾਸ ਕਰ ਮੁਸਲਮ ਲੋਕਾਂ ਦੇ ਨਾਲ ਪਾਕਿਸਤਾਨ ਦੇ ਵਿੱਚ ਜਿਹੜੇ ਉੱਥੋਂ ਦੇ ਵਸਨੀਕ ਬਣੇ ਬਾਅਦ ਦੇ ਵਿੱਚ, ਉਹਨਾਂ ਨਾਲ ਸਾਂਝ ਕਿੱਦਾਂ ਦੀ ਸੀ, ਤੇ ਜਦੋਂ ਇਹ ਉੱਥੋਂ ਸਾਰਾ ਕੁਝ ਛੱਡ ਕੇ ਆਏ ਤੇ ਉਦੋਂ ਦੀਆਂ ਕੋਈ ਯਾਦਾਂ ਉਹਨਾਂ ਨੇ ਸ਼ੇਅਰ ਕੀਤੀਆਂ ਹੋਣ?
ਉਹ ਜਿਹੜੀ ਸਾਂਝ ਸੀ ਉਹ ਬੜੀ ਪਿਆਰ ਭਰੀ ਸੀ। ਉਸ ਦਾ ਸਬੂਤ ਇਹ ਮੈਂ ਦੇ ਸਕਦਾ, ਕਹਿ ਸਕਦਾ ਕਿ ਮੇਰਾ ਜਨਮ ਬੇਸ਼ੱਕ ਇੱਧਰ ਦਾ, ਪਰ ਮੈਂ ਆਪਣੇ ਬਜ਼ੁਰਗਾਂ ਤੋਂ ਆਪਣੇ ਪਰਿਵਾਰ ਦੀਆਂ, ਆਪਣੇ ਖਾਨਦਾਨ ਦੀਆਂ ਕਹਾਣੀਆਂ ਬੜੀਆਂ ਸੁਣੀਆਂ, ਔਰ ਉਹਨਾਂ ਨੂੰ ਸੁਣ ਕੇ ਹੀ ਮੇਰੇ ਮਨ ਦੇ ਵਿੱਚ ਇੱਕ ਤਮੰਨਾ ਸੀ, ਇੱਕ ਤਾਂਘ ਸੀ ਵੀ ਮੈਂ ਵੀ ਕਦੀ ਪਾਕਿਸਤਾਨ ਜਾਊਂਗਾ।
ਤੇ ਆਪਣੇ ਬਜ਼ੁਰਗਾਂ ਦੇ ਪਿੰਡ ਜਾ ਕੇ ਉਹ ਸਾਰਾ ਕੁਝ ਦੇਖੂੰਗਾ। ਤੇ ਫਿਰ ਮੈਨੂੰ ਵਾਹਿਗੁਰੂ ਨੇ ਮੌਕਾ ਦਿੱਤਾ। ਮੈਂ ਸਤੰਬਰ ਅਕਤੂਬਰ ਦੋ ਹਜ਼ਾਰ ਛੇ ਦੇ ਵਿੱਚ ਆ ਜੋ ਜਥਾ ਜਾਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਦੇ ਵਿੱਚ ਮੈਂ ਤੇ ਮੇਰੇ ਪਿੰਡ ਦੇ ਇੱਕ ਹੋਰ ਮੇਰੇ ਰਿਸ਼ਤੇਦਾਰ ਭਰਾ ਮਾਸਟਰ ਇੰਦਰਜੀਤ ਸਿੰਘ ਰੰਧਾਵਾ, ਉਹਨਾਂ ਦਾ ਪਰਿਵਾਰ ਵੀ ਸਿਆਲਕੋਟ ਤੋਂ ਉਜੜ ਕੇ ਆਇਆ, ਇਸ ਪਿੰਡ 'ਚ ਵਸਿਆ। ਹੁਣ ਸਾਡੀ ਰਿਸ਼ਤੇਦਾਰੀ ਵੀ ਹੈ ਆਪਸ 'ਚ ਦੋਨਾਂ ਪਰਿਵਾਰਾਂ ਦੀ। ਅਸੀਂ ਦੋਵੇਂ ਅਸੀਂ ਫਿਰ ਉਹ ਜਥੇ ਦੇ ਵਿੱਚ ਅਸੀਂ ਪਾਕਿਸਤਾਨ ਗਏ। ਸਾਡੀ ਖੁਸ਼ਕਿਸਮਤੀ ਕਿ ਉਹ ਦੋ ਹਜ਼ਾਰ ਛੇ ਦਾ ਜੋ ਸਤੰਬਰ ਅਕਤੂਬਰ ਦੇ ਜੋ ਸਮਾਂ ਸੀ, ਉਦੋਂ ਸਾਡੇ ਦੋਨਾਂ ਆਪਣੇ ਦੋਵਾਂ ਮੁਲਕਾਂ ਦੇ ਵਿੱਚ ਕੋਈ ਬਹੁਤੀ ਤਕਰਾਰ ਜਾਂ ਬਹੁਤਾ ਤਣਾਅ ਦਾ ਮਾਹੌਲ ਨਹੀਂ ਸੀ, ਤੇ ਉਹਦਾ ਸਾਨੂੰ ਲਾਭ ਮਿਲਿਆ ਉੱਥੇ ਜਾ ਕੇ। ਤੇ ਸਾਨੂੰ ਉੱਥੇ ਆਪਣੇ ਪਿੰਡਾਂ 'ਚ ਜਾਣ ਦਾ ਮੌਕਾ ਵੀ ਮਿਲਿਆ। ਮੈਂ ਵੀ ਆਪਣੇ ਪਿੰਡ ਗਿਆ, ਮਾਸਟਰ ਇੰਦਰਜੀਤ ਜੀ ਵੀ ਆਪਣੇ ਪਿੰਡ ਗਏ। ਜਦੋਂ ਉੱਥੇ ਅਸੀਂ ਦੇ ਪਿੰਡ ਗਏ ਤਾਂ ਅਸੀਂ ਉੱਥੋਂ ਦਾ ਜਿੰਨੇ ਗਰਮਜੋਸ਼ੀ ਦੇ ਨਾਲ, ਜਿੰਨਾ ਪਿਆਰ ਦੇ ਨਾਲ, ਜਿੰਨੇ ਇਕੱਠ ਦੇ ਨਾਲ ਸਾਨੂੰ ਜੀ ਆਇਆਂ ਆਖਿਆ, ਸਾਡਾ ਸਵਾਗਤ ਕੀਤਾ, ਮੇਰਾ ਖਿਆਲ ਹੈ ਸ਼ਾਇਦ ਵੀ ਜ਼ਿੰਦਗੀ 'ਚ ਬੜੇ ਮਾਨ ਸਨਮਾਨ ਮਿਲੇ ਨੇ ਬੜੀਆਂ, ਕਿਉਂਕਿ ਮੈਨੂੰ ਇਸ ਨਗਰ ਕੁਤਬਾ ਦੀ ਲੰਬਾ ਸਮਾਂ ਪੱਚੀ ਸਾਲ ਵਾਂਗੂ ਸਰਪੰਚੀ ਕਰਨ ਦਾ ਵੀ ਸਮਾਂ ਮਿਲਿਆ। ਦੋ ਵਾਰ ਮੈਨੂੰ ਚੇਅਰਮੈਨ ਮਾਰਕੀਟ ਕਮੇਟੀ ਮਹਿਲ ਕਲਾਂ ਰਹਿਣ ਦਾ ਵੀ ਮੌਕਾ ਮਿਲਿਆ ਆਪਣੇ ਜੀਵਨ ਦੇ ਵਿੱਚ। ਪਰ ਜਿਹੜਾ ਉੱਥੋਂ ਦਾ ਉਹ ਜੋ ਮਾਨ ਸਨਮਾਨ ਉਸ ਦਿਨ ਮਿਲਿਆ, ਉਹ ਵਿਲੱਖਣ ਹੀ ਸੀ। ਤੇ ਉਸ ਦਿਨ ਦੀਆਂ ਮੇਰੇ ਕੋਲ ਆ ਪੰਦਰਾਂ ਤੋਂ ਸੋਲਾਂ ਤਸਵੀਰਾਂ ਵੀ ਨੇ, ਤੇ ਮੈਂ ਉਹ ਪਿੰਡ ਦੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ ਉਸ ਦਿਨ ਦੀਆਂ। ਤੇ ਜਦੋਂ ਅਸੀਂ ਉੱਥੇ ਪਿੰਡ ਗਏ ਤੇ ਉੱਥੇ ਸਾਡੇ ਮੇਰੀ ਮਾਤਾ ਜੀ ਨੇ ਮੈਨੂੰ, ਪਿਤਾ ਜੀ ਨੇ ਦੱਸੇ ਸੀ, ਜਿਹੜੇ ਸਾਡੇ ਉਸ ਸਮੇਂ ਚਾਰ ਨੌਕਰ ਸੀ ਜਦੋਂ ਪਾਕਿਸਤਾਨ ਬਣਿਆ, ਬਰਕਤ ਖਾਨ, ਸੂਬਾ ਖਾਨ, ਮਤੱਲੀ ਤੇ ਜੱਲਾ ਖਾਨ। ਤੇ ਜਦੋਂ ਮੈਂ ਦੋ ਹਜ਼ਾਰ ਛੇ 'ਚ ਆਪਣੇ ਪਿੰਡ ਗਿਆ ਤੇ ਉਹ ਸਾਰਿਆਂ ਤੋਂ ਪਹਿਲਾਂ ਮੈਨੂੰ ਪਿੰਡ ਵਾਲੇ ਜਿਹੜਾ ਸੀ ਬਰਕਤ ਖਾਨ ਦੇ ਘਰ ਲੈ ਕੇ ਗਏ। ਜਦੋਂ ਮੈਂ ਬਰਕਤ ਖਾਨ ਜੀ ਨੂੰ ਪੁੱਛਿਆ, ਮੈਂ ਕਿਹਾ ਭਾਊ ਜੀ ਵੀ ਆਪਣੀ ਇੱਥੇ ਕਿੰਨੀ ਜ਼ਮੀਨ ਸੀ ਤੇ ਕਿਸ ਤਰ੍ਹਾਂ ਕੰਮ ਹੁੰਦਾ ਸੀ, ਸਾਰੀ ਖੇਤੀ ਕਿਸ ਤਰ੍ਹਾਂ ਸਾਂਭਦੇ ਸੀ ਤੁਸੀਂ? ਤਾਂ ਉਹ ਕਹਿਣ ਲੱਗਿਆ ਵੀ ਛੋਟੇ ਭਰਾ ਵੀ ਮੈਨੂੰ ਗਿਣਤੀ ਦਾ ਨਹੀਂ ਯਾਦ ਹੈਗੀ ਵੀ ਕਿੰਨੀ ਸੀ, ਇੰਨਾ ਮੈਨੂੰ ਪਤਾ ਵੀ ਪਿੰਡ ਦੇ ਆਲੇ ਦੁਆਲੇ ਸਾਰੀ ਆਪਣੀ ਜ਼ਮੀਨ ਸੀ, ਸਾਰੀ ਨਿਆਈ ਆਪਣੇ ਆਪਣੇ ਖਾਨ ਚਾਚਾ ਜੀ ਹੋਰਾਂ ਦੀ ਸੀ, ਕਿਉਂਕਿ ਉਹ ਮੇਰੇ ਪਿਤਾ ਜੀ ਨੂੰ ਚਾਚਾ ਜੀ ਕਹਿ ਕੇ ਬੁਲਾਉਂਦੇ ਸੀ। ਤੇ ਮੈਂ ਉਹਨੂੰ ਪੁੱਛਿਆ ਵੀ ਕਿਸ ਤਰ੍ਹਾਂ ਤੁਸੀਂ ਫਿਰ ਇੰਨੀ ਸਾਰੀ ਮੈਨੇਜ ਕਿਵੇਂ ਕਰਦੇ, ਕਿਸ ਤਰ੍ਹਾਂ ਖੇਤੀ ਕਰਦੇ ਹੋ? ਕਹਿੰਦੇ ਸੀ ਵੀ ਅਸੀਂ ਸਿਰਫ ਛੇ ਮਰੱਬੇ ਕਰਦੇ ਸੀ ਖੇਤੀ, ਵੀ ਡੇਢ ਸੌ ਕਿੱਲਾ ਖੇਤੀ ਕਰਦੇ ਸੀ, ਬਲਦਾਂ ਨਾਲ ਖੇਤੀ ਕਰਦੇ ਸੀ, ਖੂਹਾਂ 'ਤੇ ਖੇਤੀ ਹੁੰਦੀ ਸੀ। ਤੇ ਉਹਨਾਂ ਨੇ ਮੈਨੂੰ ਆਪਣੇ ਸਾਡੇ ਬੜੀਆਂ ਗੱਲਾਂ ਦੱਸੀਆਂ, ਮੇਰੇ ਬਜ਼ੁਰਗਾਂ ਦੀਆਂ ਕਹਾਣੀਆਂ ਸੁਣ ਸੁਣ ਕੇ ਸੁਣ ਕੇ ਮਾਣ ਵੀ ਹੋਇਆ ਤੇ ਰੋਣਾ ਵੀ ਆਇਆ।
ਬਿਲਕੁਲ, ਜਿਹੜੀਆਂ ਯਾਦਾਂ ਹੁੰਦੀਆਂ ਉੱਥੋਂ ਜੁੜੀਆਂ ਹੋਈਆਂ। ਤੇ ਬਾਪੂ ਜੀ, ਫਿਰ ਉੱਥੇ ਜਿਹੜੀ ਆਪਣੀ ਜ਼ਮੀਨ ਸੀ ਜਾਂ ਜਿਹੜਾ ਘਰ ਛੱਡ ਕੇ ਆਏ ਸੀ, ਉਹ ਮਤਲਬ ਕਿਸ ਹਾਲਾਤ ਦੇ ਵਿੱਚ ਸੀ ਉਹ, ਜਾਂ ਉਹ ਉਸ ਤਰੀਕੇ ਦੇ ਨਾਲ ਮਿਲਿਆ ਜਾਂ ਮਤਲਬ ਉਸ ਵੇਲੇ ਨਹੀਂ ਮਿਲਿਆ ਤੁਹਾਨੂੰ ਉਸ ਤਰੀਕੇ ਦੇ ਨਾਲ?
ਬਿਲਕੁਲ, ਜਿਹੜਾ ਸਾਡਾ ਮਕਾਨ ਸੀ ਉਹ ਇੱਥੋਂ ਕਪੂਰਥਲੇ ਤੋਂ ਇੱਕ ਕੋਈ ਫੈਮਿਲੀ ਇੱਧਰੋਂ ਮੁਹੰਮਦਨ ਫੈਮਿਲੀ ਜਿਹੜੀ ਮਾਈਗ੍ਰੇਟ ਹੋ ਕੇ ਉੱਥੇ ਗਏ, ਉਹ ਉਹਨਾਂ ਨੂੰ ਅਲਾਟ ਹੋਇਆ ਸੀ।
ਅੱਛਾ
ਉਹਨਾਂ ਨੇ ਸਾਡੇ ਮਕਾਨ ਦਾ ਅੱਧੇ ਤੋਂ ਜ਼ਿਆਦਾ ਹਿੱਸਾ ਸੀ ਜਿਹੜਾ ਉਹ ਢਾਹ ਕੇ ਆਪਣਾ ਨਵਾਂ ਕੋਠੀ, ਬਹੁਤ ਸ਼ਾਨਦਾਰ ਕੋਠੀ ਬਣਾ ਲਈ ਸੀ।
ਜੀ,
ਪਰ ਜਦੋਂ ਅਸੀਂ ਘਰ ਗਏ, ਸਾਨੂੰ ਪਿੰਡ ਦੇ ਲੋਕ ਘਰ ਲੈ ਕੇ ਗਏ, ਤਾਂ ਉਹ ਫਿਰ ਉੱਥੇ ਚਾਰ ਕਮਰੇ ਅਜੇ ਹੈਗੇ ਸੀ ਬਰਕਰਾਰ, ਤੇ ਬੇਸ਼ੱਕ ਉਹ ਨੀਵੇਂ ਹੋ ਚੁੱਕੇ ਸੀਗੇ ਬਾਕੀ ਪਿੰਡ ਦੇ ਲੈਵਲ ਨਾਲੋਂ ਤੇ ਸਮੇਂ ਦੇ ਲਿਹਾਜ਼ ਨਾਲ, ਤੇ ਪਰ ਉਹ ਸਾਨੂੰ ਆ ਬਰਕਤ ਖਾਨ ਨੇ ਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਇਹ ਚਾਰ ਕਮਰੇ ਨੇ ਜਿਹੜੇ ਵੀ ਇਹ ਚਾਚੇ ਹੋਰਾਂ ਦੇ ਹੱਥਾਂ ਦੇ ਪਾਏ ਆ।
ਬਿਲਕੁਲ
ਸਾਡੇ ਬਜ਼ੁਰਗਾਂ ਨੂੰ ਇਕੱਲੇ ਇਹ ਨਹੀਂ ਵੀ ਮੇਰੇ ਪਿਤਾ ਸ਼੍ਰੀ ਜਾਂ ਮੇਰੇ ਤਾਇਆ ਜੀ, ਹੋਰ ਵੀ ਜਿੰਨੇ ਵੀ ਸਾਡੇ ਰਿਸ਼ਤੇਦਾਰ ਜਾਂ ਹੋਰ ਸਾਕ ਸੰਬੰਧੀ ਉੱਥੋਂ ਪਾਕਿਸਤਾਨ ਤੋਂ ਉੱਜੜ ਕੇ ਆਏ, ਸਾਰੇ ਜਿਹੜੇ ਉਸ ਸਮੇਂ ਜਵਾਨੀ ਜਵਾਨ ਸੀਗੇ, ਇੱਧਰ ਆ ਕੇ ਉਹ ਉਹਨਾਂ ਨੂੰ ਬੁਢਾਪਾ ਦੇ ਵਿੱਚ ਜਦੋਂ ਆਏ ਤੇ ਸਾਰੀ ਜ਼ਿੰਦਗੀ ਮੈਂ ਉਹਨਾਂ ਨੂੰ ਦੇਖਦਾ ਰਿਹਾ, ਉਹਨਾਂ ਨੂੰ ਇੱਕ ਗੱਲ ਦਾ ਬੜਾ ਗਿਲਾ ਰਿਹਾ। ਉਹ ਇਹ ਗੱਲ ਨਹੀਂ ਸਮਝ ਸਕੇ ਵੀ ਸਾਨੂੰ ਉਜਾੜਿਆ ਕਿਉਂ ਗਿਆ, ਸਾਨੂੰ ਇਹ ਸਜ਼ਾ ਕਿਸ ਲਈ ਦਿੱਤੀ ਗਈ। ਕਿਉਂਕਿ ਜੇ ਧਰਮ ਦੇ ਨਾਮ ਤੇ ਹੀ ਮੁਲਕਾਂ ਦੀ ਵੰਡ ਹੋਣੀ ਸੀ ਤੇ ਫਿਰ ਉਹ ਵੀ ਕੰਪਲੀਟ ਨਾ ਹੋਈ ਤੇ ਜਾਇਦਾਦਾਂ ਵੀ ਖੁੱਸ ਗਈਆਂ, ਤੇ ਜਿਹੜੇ ਜਿਹੜੇ ਸੁਪਨੇ ਦਿਖਾ ਕੇ ਦੇਸ਼ ਨੂੰ azaadi ਲੈ ਕੇ ਦਿੱਤੀ ਸੀ ਉਹ ਵੀ ਨਾ ਪੂਰੇ ਹੋਏ। ਜਿਹੜੀ ਸਾਡੀ ਰਾਜਨੀਤੀ, ਖਾਸ ਤੌਰ ਤੇ ਉਹ ਰਾਜਨੀਤਿਕ ਲੋਕਾਂ ਪ੍ਰਤੀ ਗਿਲਾ ਕਰਦੇ ਹੁੰਦੇ ਸੀ ਕਿ ਇੱਥੋਂ ਦੀ ਰਾਜਨੀਤੀ ਤਾਂ ਸਿਰਫ ਸੱਤਾ ਪ੍ਰਾਪਤੀ ਤੱਕ ਹੀ ਸੀਮਿਤ ਹੈ।
ਬਿਲਕੁਲ। ਇੱਕ ਰਾਈਟਰ ਨੇ ਵੀ ਲਿਖਿਆ ਕਿ ਜਿਹੜਾ ਇਹ ਤਖਤਾਂ ਦਾ ਬਟਵਾਰਾ ਸੀ, ਇਹ ਮੁਲਕਾਂ ਦਾ ਬਟਵਾਰਾ ਨਹੀਂ ਸੀ।
ਹਾਂ
ਮਤਲਬ ਰਾਜਨੀਤੀ ਦੇ ਆਪਣੇ ਆਪਣੀ ਕੁਰਸੀ ਦੀ ਭੁੱਖ ਨਹੀਂ ਉਦੋਂ ਜਿਹੜਾ ਸੀਗਾ ਲੋਕਾਂ ਨੂੰ ਜਿਹੜਾ ਹੈਗਾ ਉਜਾੜਿਆ।
ਬਿਲਕੁਲ, ਇਹ ਸਾਡੇ ਬਜ਼ੁਰਗਾਂ ਦੇ ਮਰਦੇ ਦਮ ਤੱਕ ਉਹਨਾਂ ਦੇ ਜਿਹੜਾ ਸੀ ਇਹ ਗਿਲਾ ਰਿਹਾ ਉਹਨਾਂ ਦੇ ਦਿਲੋਂ ਦਿਮਾਗ 'ਚ ਵੀ ਜੋ azaadi ਦੇ ਸੁਪਨੇ ਸੀ ਉਹ ਦਿਖਾ ਕੇ ਦੇਸ਼ ਆਜ਼ਾਦ ਹੋਇਆ, ਮੁਲਕ ਦੀ ਵੰਡ ਹੋਈ, ਉਹ ਤਾਂ ਕੋਈ ਵੀ ਗੱਲ ਨਾ ਪੂਰੀ ਹੋਈ।
ਬਿਲਕੁਲ
ਇੱਥੇ ਆ ਕੇ ਉਹੀ ਬਦਹਾਲੀ, ਉਹੀ ਚੋਰ ਬਜ਼ਾਰੀ, ਉਹੀ ਰਿਸ਼ਵਤ, ਉਹੀ ਸਾਰਾ ਕੁਛ, ਉਹੀ ਜਿਹੜਾ ਸੀ ਸੱਤਾ ਪ੍ਰਾਪਤੀ ਦੀ ਦੌੜ, ਉਹੀ ਜਿਹੜਾ ਸੀ ਬੇਈਮਾਨੀ, ਉਹ ਸਾਰੀਆਂ ਗੱਲਾਂ ਦਾ ਇੱਥੇ ਉਹ ਸਾਰੀ ਜ਼ਿੰਦਗੀ ਜਿਹੜਾ ਸੀ ਭਾਰ ਢੋਂਦੇ ਰਹੇ।
ਬਾਪੂ ਜੀ, ਜਦੋਂ ਅੱਜ ਦੇਖਦੇ ਹੋ, ਮਤਲਬ ਬਹੁਤ ਟਾਈਮ ਹੋ ਗਿਆ ਉੱਨੀ ਸੌ ਸੰਤਾਲੀ ਨੂੰ ਦੇਸ਼ ਨੂੰ ਆਜ਼ਾਦ ਹੋਇਆਂ, ਜਾਂ ਮਤਲਬ ਦੇਸ਼ ਦੇ ਦੋ ਟੋਟੇ ਕਰ ਦਿੱਤੇ ਗਏ, ਤੁਸੀਂ ਪਾਕਿਸਤਾਨ ਜਾ ਕੇ ਆਏ ਹੋ, ਮੇਰੇ ਵੀ ਕੁਝ ਦੋਸਤ ਪਾਕਿਸਤਾਨ ਦੇ ਵਿੱਚ ਹਨ, ਮਤਲਬ ਉਹ ਮੁਹੱਬਤ ਦੋਵੇਂ ਪਾਸੇ ਅੱਜ ਵੀ ਝਲਕਦੀ ਹੈ ਲੋਕਾਂ ਦੇ ਵਿੱਚ, ਪਰ ਜਿਹੜੇ ਸਾਡੇ ਦੇਸ਼ ਦੀਆਂ ਸਰਕਾਰਾਂ ਦੇ ਹਾਲ ਨੇ, ਮਤਲਬ ਸਰਹੱਦ ਦੇ ਉੱਪਰ ਹਮੇਸ਼ਾ ਹੀ ਤਣਾਅ ਰਹਿੰਦਾ ਹੈ। ਮਤਲਬ ਤੁਸੀਂ ਇਸ ਸਾਰੇ ਕਾਸੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਅੱਜ ਦੇ ਸਮੇਂ 'ਚ?
ਸਾਨੂੰ ਉੱਥੇ ਕਈ ਪਿੰਡਾਂ 'ਚ ਜਾਣ ਦਾ ਮੌਕਾ ਮਿਲਿਆ। ਮੇਰੇ ਪਿੰਡ ਨਥੇਹ ਖਾਲਸਾ ਵੀ ਗਏ, ਚੱਕ ਲੱਖਣ ਸਿੰਘ ਵਾਲਾ ਸਿਆਲਕੋਟ ਦੇ ਵਿੱਚ ਆ, ਉੱਥੇ ਵੀ ਗਏ ਅਸੀਂ। ਹੋਰ ਵੀ ਇੱਕ ਦੋ ਪਿੰਡਾਂ ਦੇ ਵਿੱਚ ਠਹਿਰੇ, ਵੱਖ-ਵੱਖ ਲੋਕਾਂ ਨੂੰ ਮਿਲਦੇ ਵੀ ਰਹੇ। ਦੋ ਹਜ਼ਾਰ ਛੇ ਦੀ ਜੇ ਗੱਲ ਕਰੀਏ ਤਾਂ ਉਦੋਂ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਇਸ ਗੱਲ ਦਾ ਉਹ ਸੀ ਕਿ ਸਾਡੇ ਲੋਕਾਂ ਦੀ ਤਾਂ ਕੋਈ ਲੜਾਈ ਨਹੀਂ ਹੈਗੀ, ਅਸੀਂ ਤਾਂ ਇੱਕ ਦੂਜੇ ਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਤਾਂ ਇੱਕ ਦੂਜੇ ਨਾਲ ਜਿਹੜਾ ਹੈ ਵਪਾਰ ਦੀਆਂ ਸਾਂਝਾਂ ਚਾਹੁੰਦੇ ਹਾਂ, ਅਸੀਂ ਤਾਂ ਇੱਕ ਦੂਜੇ ਨਾਲ ਪਿਆਰ ਦੀਆਂ ਸਾਂਝਾਂ ਚਾਹੁੰਦੇ ਹਾਂ।
ਜੀ।
ਇਹ ਜਿਹੜੀ ਲੜਾਈ ਹੈ ਇਹ ਤਾਂ ਲੀਡਰਾਂ ਦੀ ਪੈਦਾ ਕੀਤੀ ਹੈ। ਇਹ ਜੋ ਮਾੜੇ ਮਨਸੂਬੇ ਨੇ ਇਹ ਸਿਰਫ ਤੇ ਸਿਰਫ ਸੱਤਾ ਪ੍ਰਾਪਤੀ ਦੇ ਖਾਤਰ ਇਹ ਸਾਰਾ ਕੁਝ ਹੋ ਰਿਹਾ ਹੈਗਾ। ਲੋਕ ਤਾਂ ਨਹੀਂ ਚਾਹੁੰਦੇ ਹੈਗੇ ਵੀ ਲੋਕ ਆਪਸ ਵਿੱਚ ਲੜਨ। ਤੇ ਉੱਥੋਂ ਜਦੋਂ ਲੋਕਾਂ ਦੇ ਵਿੱਚ ਆਪਾਂ ਵਿਚਰਦੇ ਹਾਂ, ਜਦੋਂ ਉੱਥੋਂ ਦੇ ਲੋਕਾਂ ਨੂੰ ਮਿਲਦੇ ਹਾਂ ਤੇ ਉਹ ਸਾਫ਼ ਝਲਕ ਵੀ ਆਉਂਦੀ ਹੈ, ਉਹ ਸਾਨੂੰ ਪ੍ਰਭਾਵ ਵੀ ਛੱਡਦੇ ਨੇ ਉਹ ਇਹ ਗੱਲ ਦਾ।
ਕੋਈ ਇੱਦਾਂ ਦੀ ਘਟਨਾ ਜਿਹੜੀ ਤੁਹਾਡੇ ਨਾਲ ਕੋਈ ਉੱਥੇ ਇੱਦਾਂ ਦੀ ਘਟਨਾ ਹੋਈ ਹੋਵੇ, ਮਤਲਬ ਜਦੋਂ ਤੁਹਾਨੂੰ ਲੋਕ ਮਿਲੇ ਆ ਤੇ ਕੋਈ ਇੱਦਾਂ ਦੀ ਯਾਦ ਜਿਹੜੀ ਤੁਹਾਡੇ ਦਿਲ ਦੇ ਵਿੱਚ ਰਹਿ ਗਈ ਹੋਵੇ ਕਿ ਹਾਂ ਇੱਥੋਂ ਦੇ ਲੋਕ ਜਿਹੜੇ ਹੈਗੇ ਆ ਬਹੁਤ ਚੰਗੇ ਆ?
ਅਸੀਂ ਲਾਹੌਰ ਤੋਂ ਸ੍ਰੀ ਕਰਤਾਰਪੁਰ ਸਾਹਿਬ ਜਾ ਰਹੇ ਸੀ ਤਾਂ ਸ਼ਾਮ ਦਾ ਸਮਾਂ ਸੀ, ਤਕਰੀਬਨ ਹਨੇਰਾ ਹੀ ਹੋ ਚੁੱਕਿਆ ਸੀ। ਅਸੀਂ ਰਸਤੇ ਦੇ ਵਿੱਚ ਇੱਕ ਥਾਂ 'ਤੇ ਹਾਈਵੇ 'ਤੇ ਗੱਡੀ ਦੇ ਵਿੱਚ ਪੈਟਰੋਲ ਪਾਉਣ ਲਈ ਰੁਕੇ ਤੇ ਉੱਥੇ ਇੱਕ ਨੌਜਵਾਨ ਸੀ ਮੁਹੰਮਦਨ, ਉੱਥੋਂ ਦਾ ਮੂਲ ਵਾਸੀ ਸੀ ਉਹ ਕਸਬੇ ਦਾ, ਤੇ ਉਹ ਵੀ ਆਪਣੀ ਗੱਡੀ ਦੇ ਵਿੱਚ ਪੈਟਰੋਲ ਪਵਾ ਰਿਹਾ ਸੀ।
ਜੀ। ਅੱਛਾ
ਤੇ ਉਹ ਬੜਾ ਹੱਸਦਾ ਹੱਸਦਾ ਬੜਾ ਖੁਸ਼ ਹੋ ਕੇ ਸਾਡੇ ਕੋਲ ਆਇਆ ਤੇ ਆ ਕੇ ਸਾਨੂੰ ਕਹਿਣ ਲੱਗਿਆ, ਸਰਦਾਰ ਜੀ ਸਤਿ ਸ਼੍ਰੀ ਅਕਾਲ, ਥੱਲੇ ਉਤਰੋ, ਅਸੀਂ ਮਿਲਣਾ ਹੈ ਤੁਹਾਨੂੰ। ਤੇ ਅਸੀਂ ਥੱਲੇ ਉਤਰੇ ਤੇ ਉਸਨੇ ਬੜੀ ਖੁਸ਼ੀ ਜ਼ਾਹਰ ਕੀਤੀ ਤੇ ਗੱਲਾਂ ਕੀਤੀਆਂ, ਕਿੱਥੋਂ ਆਏ ਜੇ, ਕਿੰਨੇ ਦਿਨ ਰਹੋਗੇ। ਤੇ ਉਹ ਸਾਰੀ ਗੱਲਾਂ ਬਾਤਾਂ ਕਰਨ ਤੋਂ ਬਾਅਦ ਉਹ ਕਹਿੰਦਾ ਵੀ ਹੁਣ ਮੈਂ ਤੁਹਾਨੂੰ ਹੋਰ ਤਾਂ ਕੋਈ ਤੁਹਾਨੂੰ ਕੁਛ ਨਹੀਂ ਤੁਹਾਡੀ ਸੇਵਾ ਕਰ ਸਕਦਾ, ਕਿਉਂਕਿ ਰਾਤ ਦਾ ਸਮਾਂ, ਮੇਰਾ ਘਰ ਵੀ ਇੱਥੋਂ ਕਾਫੀ ਦੂਰ ਹੈ ਤੇ ਤੁਸੀਂ ਵੀ ਜਲਦੀ ਚੋਂ ਤੁਸੀਂ ਵੀ ਆਪਦੇ ਵਾਪਸ ਲਾਹੌਰ ਪਹੁੰਚਣਾ। ਤੇ ਜਿਹੜਾ ਹੈਗਾ ਮੇਰੇ ਕੋਲ ਇੱਕ ਪੈਨ ਹੈ ਜੇਬ ਦਾ, ਤੇ ਇਹ ਤੁਸੀਂ ਬਤੌਰ ਗਿਫਟ ਮੇਰੇ ਤੋਂ ਜ਼ਰੂਰ ਲੈ ਕੇ ਜਾਓ।
ਅੱਛਾ,
ਤੇ ਉਹ ਮੇਰੇ ਅੱਜ ਵੀ ਯਾਦ ਹੈ, ਉਹਦਾ ਦਿੱਤਾ ਹੋਇਆ ਪੈਨ ਮੈਂ ਕਈ ਸਾਲ ਸਾਂਭ ਕੇ ਰੱਖਿਆ ਤੇ ਫਿਰ ਉਹ ਚਲੋ ਹੌਲੀ ਹੌਲੀ ਗੁੰਮ ਹੋ ਗਿਆ।
ਮੁਹੱਬਤ ਦਾ ਇੱਕ ਜਿਹੜਾ ਉਹ ਸਰਨਾਮਾ ਉਧਰੋਂ ਮਿਲਿਆ। ਤੇ ਹੋਰ ਲੋਕਾਂ ਨੇ ਕਿਸ ਤਰ੍ਹਾਂ ਦਾ ਪਿਆਰ ਦਿੱਤਾ ਜੀ ਉਧਰੋਂ?
ਹੋਰ ਤਾਂ ਤੁਸੀਂ ਆ ਮੇਰੇ ਕੋਲ ਪੰਦਰਾਂ ਸੋਲਾਂ ਤਸਵੀਰਾਂ ਨੇ ਆ ਮੇਰੇ ਪਿੰਡ ਦੀਆਂ, ਸਕੂਲ ਦੀਆਂ, ਇਹਨਾਂ ਤੋਂ ਦੇਖ ਕੇ ਅੰਦਾਜ਼ਾ ਲਾ ਲਓ ਵੀ ਇਹ ਕਿਸ ਤਰ੍ਹਾਂ ਦੀਆਂ ਉਹਨਾਂ ਨੇ ਲੋਕਾਂ ਨੇ ਕਿੰਨੀ ਖੁਸ਼ੀ ਮਨਾਈ ਹੋਊਗੀ। ਆ ਦੇਖੋ, ਇਹ ਸਾਡੇ ਸਕੂਲ ਦਾ ਸਾਰਾ ਸਟਾਫ ਹੈ, ਸਰਕਾਰੀ ਹਾਈ ਸਕੂਲ ਬੁਆਏਜ਼ ਦਾ, ਤੇ ਪ੍ਰਿੰਸੀਪਲ ਸਾਹਿਬਾਨ ਹੋਰ ਸਾਰੇ। ਤੇ ਮੈਂ ਵੀ ਆਪਣੇ ਪਿੰਡ ਜਿਹੜਾ ਸੀ ਖਾਲੀ ਹੱਥ ਜਾਣਾ ਠੀਕ ਨਾ ਸਮਝਿਆ। ਚਲੋ ਰਾਜਨੀਤੀ ਵਾਲਿਆਂ ਨੂੰ ਇੰਨੀ ਕੁ ਤਾਂ ਸਮਝ ਹੁੰਦੀ ਹੋਈ ਹੈ। ਮੈਂ ਵੀ ਆਪਣੇ ਪਿੰਡ ਦੇ ਸਕੂਲ ਦੇ ਵਾਸਤੇ ਪੱਖੇ ਲੈ ਕੇ ਗਿਆ ਭਾਈ ਫੇਰੂ ਤੋਂ, ਤੇ ਸਕੂਲ ਵਾਸਤੇ ਉਹ ਪੱਖੇ ਜਿਹੜਾ ਸੀ ਉਹ ਮੈਂ ਬਜ਼ੁਰਗਾਂ ਦੀ ਉਹ ਮੈਂ ਯਾਦ ਦੇ ਵਿੱਚ, ਤੇ ਉਹਨਾਂ ਨੇ ਵੀ ਮੈਨੂੰ ਇੱਕ ਜੋ ਸੀ ਉਹ ਟਰਾਫੀ ਦਿੱਤੀ ਜਿਹੜੀ ਅੱਜ ਵੀ ਮੈਂ ਸਾਂਭ ਕੇ ਰੱਖੀ ਆ।
ਅੱਛਾ,
ਉਹ ਦੇਖੋ, ਉਹ ਉਰਦੂ ਦੇ ਵਿੱਚ ਲਿਖੀ ਹੋਈ ਹੈ ਤੇ ਮੈਂ ਅੱਜ ਵੀ ਉਹ ਸਾਂਭ ਕੇ ਰੱਖੀ ਹੋਈ ਹੈ। ਤੇ ਇਸ ਤਰ੍ਹਾਂ ਕਰਕੇ ਮੈਂ ਆਹ ਪਿੰਡ ਦੇ ਆ ਬੱਚਿਆਂ ਦਾ ਜਿਹੜਾ ਹੈ ਇਕੱਠ ਹੈ ਸਕੂਲ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਇਹ ਮੇਰੇ ਬਜ਼ੁਰਗਾਂ ਦੇ ਘਰ ਦੇ ਸਾਹਮਣੇ ਇੱਕ ਪੀਰਾਂ ਦਾ ਦਰਬਾਰ ਹੈ। ਜਿਸ ਤਰ੍ਹਾਂ ਆਪਣੇ ਇੱਥੇ ਨਾਨਕਸਰ ਵਾਲਿਆਂ ਦਾ ਡੇਰਾ ਹੋ ਗਿਆ, ਰੂਮੀ ਵਾਲਿਆਂ ਦਾ ਡੇਰਾ ਹੋ ਗਿਆ, ਉਸ ਤਰ੍ਹਾਂ ਇਹ ਵੀ ਉੱਥੇ ਪੀਰਾਂ ਦਾ ਦਰਬਾਰ ਹੈ। ਇੱਕ ਪੀਰ ਦੀ ਗੱਦੀ ਨਸ਼ੀਨ, ਉਹਨਾਂ ਨੇ ਬੜਾ ਪਿਆਰ ਦਿੱਤਾ ਔਰ ਉਹਨਾਂ ਨੇ ਉਸ ਸਮੇਂ ਤੇ ਜਿਹੜਾ ਸੀ ਇੱਛਾ ਜ਼ਾਹਰ ਕੀਤੀ ਕਿ ਜੇ ਮਾਤਾ ਜੀ ਜਿਉਂਦੇ ਨੇ ਤੇ ਮੇਰੀ ਉਹਨਾਂ ਨਾਲ ਗੱਲ ਕਰਾਓ। ਫਿਰ ਸਾਡੇ ਪਿੰਡ ਦੇ ਸਰਪੰਚ ਸੀਗੇ ਉੱਥੇ ਹਾਜ਼ਰ ਸੀਗੇ ਉਹ ਵੀ, ਫਿਰ ਉਹਨਾਂ ਨੇ ਆਪਦੇ ਫੋਨ ਤੋਂ ਮਿਲਾ ਕੇ ਮੈਂ ਜਦੋਂ ਮਾਤਾ ਜੀ ਨਾਲ ਗੱਲ ਕਰਾਈ, ਉਦੋਂ ਮੇਰੇ ਮਾਤਾ ਜੀ ਬਹੁਤ ਤੰਦਰੁਸਤ ਸੀਗੇ, ਗੱਲਬਾਤ ਕਰ ਸਕਦੇ ਸੀ। ਤੇ ਉਹ ਜਿਹੜੇ ਉਸ ਸਮੇਂ ਗੱਦੀ ਨਸ਼ੀਨ ਸੀਗੇ, ਉਹ ਜਦੋਂ ਪਾਕਿਸਤਾਨ ਬਣਿਆ ਉਹ ਛੋਟੇ ਜਿਹੇ ਸੀ, ਤੇ ਦਸ ਬਾਰਾਂ ਸਾਲ ਦੀ ਉਹਨਾਂ ਦੀ ਉਮਰ ਸੀ ਉਹ ਦੱਸਦੇ। ਤੇ ਉਹ ਫਿਰ ਮਾਤਾ ਜੀ ਨਾਲ ਗੱਲ ਕਰਕੇ ਖੁਸ਼ ਵੀ ਬੜੇ ਹੋਏ ਤੇ ਰੋਏ ਵੀ ਬਹੁਤ।
ਮੁਹੱਬਤ ਜਿਹੜੀ ਹੁੰਦੀ ਆ ਇੱਕ ਦੂਸਰੇ ਦੇ ਨਾਲ, ਜਿਹੜਾ ਪਿਆਰ ਸੀਗਾ ਲੋਕਾਂ ਦਾ, ਉਹ ਇਸੇ ਤਰੀਕੇ ਦੇ ਨਾਲ ਹੀ ਨਜ਼ਰ ਆਉਂਦਾ ਕਿ ਜਦੋਂ ਇੰਨੇ ਸਮੇਂ ਦੇ ਬਾਅਦ ਵੀ ਤੁਸੀਂ ਉੱਥੇ ਗਏ ਤੇ ਉਹਨਾਂ ਨੇ ਇਸ ਤਰੀਕੇ ਦੇ ਨਾਲ ਯਾਦ ਕੀਤਾ ਤੇ ਤੁਹਾਨੂੰ ਮਿਲੇ।
ਤੇ ਉਸ ਸਮੇਂ ਤੇ ਫਿਰ ਸਾਰੇ ਪਿੰਡ ਦੇ ਪੰਚਾਇਤ ਵੀ ਸੀਗੀ ਉੱਥੋਂ ਦੀ, ਤੇ ਪੀਰ ਜੀ ਨੇ ਮੈਨੂੰ ਵੀ ਜਿਹੜਾ ਸੀ ਬੜੀ ਖੂਬਸੂਰਤ ਇੱਕ ਲੋਈ ਨਾਲ ਸਨਮਾਨਿਤ ਕੀਤਾ, ਤੇ ਮਾਤਾ ਜੀ ਲਈ ਵੀ ਇੱਕ ਬੜੀ ਸਿਰ ਦਾ ਚਿੱਟਾ ਲੀੜਾ ਜਿਹਨੂੰ ਆਪਾਂ ਚੁੰਨੀ ਕਹਿੰਦੇ ਹਾਂ, ਬੜਾ ਵਧੀਆ ਸ਼ਾਲ ਇੱਕ ਮਾਤਾ ਜੀ ਲਈ ਵੀ ਦਿੱਤਾ, ਨਾਲ ਇੱਕ ਬਰਫੀ ਦਾ ਡੱਬਾ ਦਿੱਤਾ।
ਅੱਛਾ ਬਾਪੂ ਜੀ, ਜਿਵੇਂ ਤੁਸੀਂ ਪਹਿਲਾਂ ਉੱਥੇ ਜਾ ਕੇ ਆਏ ਹੋ, ਦੋ ਹਜ਼ਾਰ ਛੇ ਤੋਂ ਬਾਅਦ ਬਹੁਤ ਸਾਰਾ ਸਮਾਂ ਹੋ ਗਿਆ, ਕਦੀ ਦਿਲ ਨੇ ਫੇਰ ਕਿਹਾ ਕਿ ਆਪਣੇ ਪਿੰਡ ਜਾ ਕੇ ਆਈਏ, ਜਿਹੜਾ ਸਾਡੇ ਬਜ਼ੁਰਗਾਂ ਦਾ ਪਿੰਡ ਸੀ ਉਹ ਘਰ ਵੇਖਣ ਨੂੰ ਫੇਰ ਦਿਲ ਕਰਦਾ ਹੋਵੇ, ਜਾਂ ਫੈਮਿਲੀ ਦੇ ਵਿੱਚੋਂ ਅੱਗੇ ਜਿਹੜੇ ਬੱਚੇ ਹੈਗੇ ਆ ਉਹਨਾਂ ਦਾ ਕਿਸੇ ਦਾ ਦਿਲ ਕਰਦਾ ਹੋਵੇ ਕਿ ਆਪਣੇ ਬਜ਼ੁਰਗਾਂ ਦੀ ਜਿਹੜੀ ਜਨਮ ਭੂਮੀ ਆ ਉਹਨੂੰ ਵੇਖ ਕੇ ਆਇਆ ਜਾਵੇ?
ਬਿਲਕੁਲ, ਇਹ ਜਿਹੜਾ ਹੈਗਾ ਉਦੋਂ ਤੋਂ ਦੋ ਹਜ਼ਾਰ ਛੇ ਤੋਂ ਅੱਜ ਤੱਕ ਮੇਰੇ ਦਿਲ 'ਚ ਬੜੀ ਵਾਰ ਆਇਆ ਇਹ ਖਿਆਲ ਕਿ ਮੈਨੂੰ ਫੇਰ ਜਾਣਾ ਚਾਹੀਦਾ, ਔਰ ਮੇਰਾ ਦਿਲ ਵੀ ਬਹੁਤ ਕਰਦਾ ਹੈ। ਪਰ ਮੇਰੀ ਇੱਕ ਦਿਲ ਦੇ ਵਿੱਚ ਪਲਾਨ ਹੈ, ਸ਼ਾਇਦ ਵਾਹਿਗੁਰੂ ਪੂਰੀ ਕਰ ਦੇਵੇ, ਕਿਉਂਕਿ ਮੇਰਾ ਬੇਟਾ ਜਿਹੜਾ ਉਹ ਦੋ ਹਜ਼ਾਰ ਨੌ ਦੇ ਵਿੱਚ ਕੈਨੇਡਾ ਜਾ ਕੇ ਵਸ ਗਿਆ, ਤੇ ਮੇਰੇ ਦਿਲ ਦੀ ਤਮੰਨਾ ਹੈ ਵੀ ਮੈਂ ਕੈਨੇਡਾ ਤੋਂ ਪਾਕਿਸਤਾਨ ਆਵਾਂ, ਆਪਣੇ ਨੂੰਹ ਤੇ ਪੁੱਤਰ ਨੂੰ ਵੀ ਉੱਥੇ ਲੈ ਕੇ ਆਵਾਂ, ਤੇ ਉਹਨੂੰ ਵੀ ਜਿਹੜਾ ਹੈਗਾ ਆਪਦੇ ਦਾਦਿਆਂ ਪੜਦਾਦਿਆਂ ਦੀਆਂ ਉਹ ਜਿਹੜੀਆਂ ਸੀ ਜਾਇਦਾਦਾਂ ਤੇ ਉਹਨਾਂ ਦੀ ਕਰਮ ਭੂਮੀ, ਜਨਮ ਭੂਮੀ ਉਹਦੇ ਨਾਲ ਜੋੜਾਂ।
ਅੱਛਾ, ਬਿਲਕੁਲ ਬਿਲਕੁਲ, ਜਿਹੜਾ ਹੈਗਾ ਜੜ੍ਹਾਂ ਦੇ ਨਾਲ ਜੁੜਨਾ ਜ਼ਰੂਰੀ ਹੈ, ਕਿਉਂਕਿ ਇਹ ਬਹੁਤ ਦੁਖਦ ਸੀ ਉੱਨੀ ਸੌ ਸੰਤਾਲੀ ਦਾ ਜਿਹੜਾ ਪੂਰੇ ਦਾ ਪੂਰਾ ਉਹ ਦਹਾਕਾ। ਬਹੁਤ ਸਾਰੇ ਪਰਿਵਾਰ ਜਿਹੜੇ ਸੀ ਉੱਧਰੋਂ ਚੱਲੇ ਤੇ ਪੂਰੇ ਪਰਿਵਾਰ ਇੱਧਰ ਨਹੀਂ ਪਹੁੰਚੇ, ਆਪਣੀਆਂ ਜ਼ਮੀਨ ਜਾਇਦਾਦਾਂ ਛੱਡ ਕੇ ਜਿਹੜੇ ਇੱਧਰ ਆਏ, ਇੱਥੇ ਆ ਕੇ ਵਸੇ, ਪਰ ਕਦੇ ਵੀ ਉਹਨਾਂ ਦੇ ਦਿਲ ਦੇ ਵਿੱਚੋਂ ਉਹਨਾਂ ਦੇ ਪਿੰਡ ਨਿਕਲ ਨਹੀਂ ਪਾਏ। ਉਹ ਹਮੇਸ਼ਾ ਹੀ ਆਪਣੇ ਪਿੰਡਾਂ ਦੇ ਨਾਲ ਜੁੜੇ ਰਹੇ। ਸੋ ਇੱਦਾਂ ਦੀ ਇਹ ਇੱਕ ਕਹਾਣੀ ਸੀ ਬਜ਼ੁਰਗਾਂ ਦੀ ਕਿ ਜਿਹੜੇ ਉੱਥੋਂ ਆਏ, ਉਹ ਖੁਦ ਤੇ ਬਜ਼ੁਰਗ ਉੱਥੇ ਨਹੀਂ ਜਾ ਸਕੇ, ਪਰ ਉਹਨਾਂ ਦੇ ਬੇਟੇ ਆਪਣੇ ਪਿੰਡ ਗਏ, ਉਹਨਾਂ ਦੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਕਿੱਦਾਂ ਦਾ ਪਿਆਰ ਦਿੱਤਾ। ਇਸ ਸਟੋਰੀ ਨੂੰ ਦੇਖਣ ਲਈ ਤੁਹਾਡਾ ਸਭ ਦੋਸਤਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਸਟੋਰੀ ਨੂੰ ਦੇਖਿਆ। ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀਆਂ ਹੋਰ ਵੀ ਕਹਾਣੀਆਂ ਜਿਹੜੀਆਂ ਹੈਗੀਆਂ ਉਹ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ। ਤਦ ਤੱਕ ਲਈ ਸ਼ੁਕਰੀਆ।